ਅੱਜ ਦੇ ਲਾਈਵ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਹੋਰ ਸਾਰੇ ਤੁਸੀਂ ਕਿੱਦਾਂ, ਠੀਕ ਠਾਕ? ਤੇ ਅੱਜ ਦੇ ਲਾਈਵ ਦੇ ਵਿੱਚ ਤੁਹਾਨੂੰ ਇੱਕ ਬਹੁਤ ਸੋਹਣਾ ਜਿਹਾ ਆਪਾਂ ਡਿਜ਼ਾਈਨ ਹਨਾ ਡਿਜ਼ਾਈਨਿੰਗ ਕਰਕੇ ਦਿਖਾਵਾਂਗੇ ਬਾਜੂ ਤੇ। ਤੇ ਸਿੰਪਲ ਸੋਬਰ ਜਿਹੀ ਹੈ ਤੇ ਜ਼ਿਆਦਾ ਉਸ ਤੇ ਟਾਈਮ ਵੀ ਨਹੀਂ ਲੱਗਦਾ ਤੇ ਇਸ ਨੂੰ ਬਣਾਉਣਾ ਬਹੁਤ ਸੌਖਾ ਵਾ। ਜਿਵੇਂ ਕਿ ਤੁਸੀਂ ਸਾਡੇ ਪਹਿਲਾਂ ਵਾਲੇ ਲਾਈਵ ਨੂੰ ਤੁਸੀਂ ਬਹੁਤ ਪਸੰਦ ਕੀਤਾ ਤੇ ਅੱਗੇ ਵੀ ਅਸੀਂ ਆਸ ਕਰਦੇ ਹਾਂ ਤੁਸੀਂ ਤੇ ਸਾਡੇ ਲਾਈਵ ਨੂੰ ਤੁਸੀਂ ਵੱਧ ਤੋਂ ਵੱਧ ਪਸੰਦ ਕਰੋਗੇ। ਤੇ ਸਾਡੀ ਕੋਸ਼ਿਸ਼ ਵੀ ਜਾਰੀ ਰਹਿੰਦੀ ਆ ਕਿ ਅਸੀਂ ਤੁਹਾਡੇ ਨਾਲ ਸਿੰਪਲ ਸੋਬਰ ਜਿਹੇ ਜੋ ਸਿੰਪਲ ਸੌਖੇ ਤਰੀਕੇ ਦੇ ਨਾਲ ਹਨਾ ਕਿ ਉਹ ਬਾਰੇ ਬਲੌਗ ਹੀ ਜਾਂ ਆਪਾਂ ਲਾਈਵ ਤੁਹਾਡੇ ਨਾਲ ਸਾਂਝੇ ਕਰੀਏ ਤੇ ਜਿਨ੍ਹਾਂ ਦੇ ਆਪਾਂ ਨੂੰ ਮਤਲਬ ਟਾਈਮ ਵੀ ਆਪਣਾ ਘੱਟ ਲੱਗੇ ਤੇ ਆਪਣਾ ਕੰਮ ਵੀ ਵਧੀਆ ਤਰੀਕੇ ਦੇ ਨਾਲ ਹੋ ਜੇ। ਤੇ ਜੇ ਤੁਸੀਂ ਸਾਡੇ ਲਾਈਵ ਨੂੰ ਪਹਿਲੀ ਵਾਰ ਦੇਖ ਰਹੇ ਹੋ, ਪਲੀਜ਼ ਸਾਡੇ ਲਾਈਵ ਨੂੰ ਤੁਸੀਂ ਫੋਲੋ ਜ਼ਰੂਰ ਕਰਿਓ। ਤੇ ਜੇ ਤੁਹਾਨੂੰ ਸਾਡੀਆਂ ਵੀਡੀਓ ਵਗੈਰਾ ਵਧੀਆ ਲੱਗਦੀਆਂ ਨੇ, ਸ਼ੋਰਟ ਵੀਡੀਓ ਆਪਣੇ ਜਾਂ ਲਾਈਵ ਵਧੀਆ ਲੱਗਦੇ ਨੇ, ਤਾਂ ਤੁਸੀਂ ਉਹਨਾਂ ਨੂੰ ਫੋਲੋ ਜ਼ਰੂਰ ਕਰਿਓ ਜੀ, ਲਾਈਕ ਜ਼ਰੂਰ ਕਰਿਓ, ਲਾਈਕ ਕਮੈਂਟ ਵਗੈਰਾ, ਤੇ ਤੁਸੀਂ ਅੱਗੇ ਸ਼ੇਅਰ ਵੀ ਕਰ ਸਕਦੇ ਹੋ ਜੀ। ਤੇ ਪਹਿਲਾਂ ਦੀ ਤਰ੍ਹਾਂ ਆਪਾਂ ਮਤਲਬ ਵੇਟ ਕਰਦੇ ਹੁੰਦੇ ਆ ਕਿ ਆਪਣੇ ਲਾਈਵ ਨੂੰ ਹਨਾ ਵੱਧ ਤੋਂ ਵੱਧ ਜੁਆਇਨ ਕੀਤਾ ਜਾਵੇ। ਤੇ ਜਿੰਨਾ ਤੱਕ ਆਪਣਾ ਲਾਈਵ ਜੁਆਇਨ ਨਹੀਂ ਹੁੰਦਾ ਤੇ ਉਹਨਾਂ ਤੱਕ ਅਸੀਂ ਵੇਟ ਕਰਦੇ ਹੁੰਦੇ ਆ। ਤੇ ਇਸ ਕਰਕੇ ਤੁਸੀਂ ਜਲਦੀ ਤੋਂ ਜਲਦੀ ਸਾਡੇ ਲਾਈਵ ਦੇ ਵਿੱਚ ਹਾਜ਼ਰੀ ਜ਼ਰੂਰ ਲਗਵਾਓ। ਤੇ ਜਿੰਨਾ ਤੁਸੀਂ ਜਲਦੀ ਆਪਣੇ ਲਾਈਵ ਨੂੰ ਤੁਸੀਂ ਜੁਆਇਨ ਕਰੋਗੇ ਤੇ ਓਨੀ ਛੇਤੀ ਤੁਹਾਡੇ ਨਾਲ ਅਸੀਂ ਜੋ ਬਾਜੂ ਡਿਜ਼ਾਈਨਿੰਗ ਤੁਹਾਨੂੰ ਦੱਸੀ ਆ ਨਾ ਕਿ ਉਹ ਤੁਹਾਨੂੰ ਬਣਾ ਕੇ ਵੀ ਦਿਖਾਵਾਂਗੇ। ਤੇ ਆਪਾਂ ਉਹ ਰਫ ਕੱਪੜੇ ਤੇ ਬਣਾਵਾਂਗੇ ਤੇ ਮਤਲਬ ਡਿਜ਼ਾਈਨਿੰਗ ਕਰਕੇ ਦਿਖਾਵਾਂਗੇ ਕਿ ਮਤਲਬ ਪ੍ਰੋਪਰ ਆਪਾਂ ਸੂਟ ਤੇ ਨਹੀਂ ਕਿਸੇ ਦੀ ਕਰਨੀ ਹੈਗੀ, ਕਿ ਤੁਸੀਂ ਵੀ ਉੱਦਾਂ ਮਤਲਬ ਸੌਖੇ ਤਰੀਕੇ ਨਾਲ ਬਣਾ ਸਕਦੇ ਹੋ, ਕੋਈ ਜ਼ਿਆਦਾ ਟਾਈਮ ਵੀ ਨਹੀਂ ਲੱਗਦਾ। ਤੇ ਹਾਂਜੀ, ਤੁਸੀਂ ਲਾਈਵ ਨੂੰ ਜੁਆਇਨ ਕਰਕੇ ਤੇ ਨਾਲ ਦੀ ਨਾਲ ਤੁਸੀਂ ਲਾਈਕ ਜ਼ਰੂਰ ਕਰਿਆ ਕਰੋ ਜੀ। ਹਾਂਜੀ, ਦੇਖਦੇ ਹਾਂ ਆਪਾਂ ਕਿ ਆਪਣੇ ਲਾਈਵ ਨੂੰ ਹਜੇ ਤੱਕ ਕਿੰਨਾ ਮਤਲਬ ਜੁਆਇਨ ਕੀਤਾ ਗਿਆ ਵਾ ਤੇ ਆਪਾਂ ਨੂੰ ਪਤਾ ਲੱਗ ਜਾਂਦਾ ਵਾ, ਇਸ ਕਰਕੇ ਆਪਾਂ ਉਨਾ ਕੁ ਟਾਈਮ ਵੇਟ ਕਰਦੇ ਹੁੰਦੇ ਹਾਂ। ਹੈਲੋ ਜੀ, ਹਾਂਜੀ। ਤੇ ਕੋਸ਼ਿਸ਼ ਸਾਡੀ ਜਾਰੀ ਰਹਿੰਦੀ ਹੈ ਜੀ ਤੁਹਾਡੇ ਨਾਲ ਸਿੰਪਲ ਸੋਬਰ ਜੇ ਆਪਾਂ ਜੋ ਤਰੀਕੇ ਨਾਲ ਸਿਲਾਈ ਕਰਦੇ ਆ ਹਨਾ, ਕਿ ਟਾਈਮ ਵੀ ਘੱਟ ਲੱਗੇ, ਕਿ ਤੁਹਾਨੂੰ ਉੱਦਾਂ ਦੇ ਲਾਈਵ ਆਪਾਂ ਹਨਾ ਲਾਈਵ ਦੇ ਵਿੱਚ ਕੰਮ ਵੀ ਦਿਖਾਉਣੇ ਆ ਤੇ ਨਾਲੇ ਆਪਣਾ ਮਤਲਬ ਕੰਮ ਵੀ ਵਧੀਆ ਫਿਨਿਸ਼ਿੰਗ ਦੇ ਨਾਲ ਹੁੰਦਾ ਵਾ। ਤੇ ਆਪਾਂ ਮਤਲਬ ਇਸ ਕਰਕੇ ਸਾਨੂੰ ਟਾਈਮ ਜ਼ਰੂਰ ਲੱਗ ਜਾਂਦਾ ਤੇ ਲਾਈਵ ਤੁਹਾਨੂੰ ਦਿਖਾਉਣ ਦੇ ਵਿੱਚ। ਤੇ ਸਾਡੀ ਕੋਸ਼ਿਸ਼ ਸਾਡੀ ਹਮੇਸ਼ਾ ਇੱਦਾਂ ਹੀ ਜਾਰੀ ਰਹਿੰਦੀ ਹੈ ਜੀ। ਤੇ ਹੁਣ ਤੱਕ ਤੁਸੀਂ ਸਾਡੇ ਲਾਈਵ ਨੂੰ ਬਹੁਤ ਪਸੰਦ ਕੀਤਾ ਵਾ ਤੇ ਤੁਹਾਡਾ ਸਾਰਿਆਂ ਦਾ ਦਿਲੋਂ ਜੀ ਸਾਡਾ ਤੁਹਾਡਾ ਸਾਰਿਆਂ ਦਾ ਧੰਨਵਾਦ। ਤੇ ਆਸ ਕਰਦੇ ਹਾਂ ਜੀ ਅਸੀਂ ਕਿ ਅੱਗੇ ਵੀ ਤੁਸੀਂ ਸਾਡੇ ਲਾਈਵ ਨੂੰ ਇੱਦਾਂ ਹੀ ਪਸੰਦ ਕਰਦੇ ਰਹੋਗੇ।
ਤੇ ਜਿਵੇਂ ਜਿਵੇਂ ਕਿ ਆਪਣੇ ਲਾਈਵ ਅੱਗੇ ਅੱਗੇ ਜਾਈ ਜਾਂਦੇ ਨੇ, ਹਨਾ ਜੀ, ਤੇ ਮੈਂ ਪਹਿਲਾਂ ਵੀ ਇੱਕ ਦੋ ਵਾਰੀ ਲਾਈਵ ਦੇ ਵਿੱਚ ਦੱਸਿਆ ਵਾ ਕਿ ਮੈਂ ਇਕੱਲੀ ਮਤਲਬ ਜਿਵੇਂ ਕਿ ਸਟੀਚਿੰਗ ਦਾ ਵੀ ਨਾਲ ਕਰਨਾ ਨਾ, ਲਾਈਵ ਵੀ ਬਣਾਉਣਾ ਤੇ ਵਿੱਚ ਆਪਾਂ ਨੇ ਬੋਲਣਾ ਵੀ, ਹਨਾ, ਕਿ ਮੈਂ ਸਾਰਾ ਪ੍ਰੋਪਰ ਇਹ ਤਿੰਨੇ ਚਾਰੇ ਚੀਜ਼ਾਂ ਮੈਂ ਇਕੱਲੇ ਆਪ ਕਰਦੀ ਹਾਂ। ਇਸ ਕਰਕੇ ਕਈ ਵਾਰੀ ਬੋਲਣ ਮੇਰੇ ਕੋਈ ਪ੍ਰੋਬਲਮ ਹੋ ਜਾਂਦੀ ਆ ਤੇ ਇਸ ਕਰਕੇ ਆਪਾਂ ਹਜੇ ਨਹੀਂ ਪ੍ਰੋਪਰ ਚੰਗੀ ਤਰੀਕੇ ਨਾਲ ਨਹੀਂ ਕਰ ਸਕਦੇ। ਤੇ ਇਹ ਚੀਜ਼ ਦੀ ਆਪਾਂ ਤੁਹਾਨੂੰ ਹਰੇਕ ਲਾਈਵ ਦੇ ਵਿੱਚ ਦੱਸਦੇ ਹੁੰਦੇ। ਚਲੋ ਜੀ, ਆਪਾਂ ਥੋੜ੍ਹਾ ਜ਼ਿਆਦਾ ਟਾਈਮ ਨਾ ਲੈਂਦੇ ਹੋਏ ਤੇ ਤੁਹਾਨੂੰ ਦਿਖਾਉਣੇ ਆ ਸਿੰਪਲ ਸੋਬਰ ਤਰੀਕੇ ਦੇ ਨਾਲ ਆਪਾਂ। ਜਿਵੇਂ ਕਿ ਆਪਾਂ ਨੇ ਪਹਿਲਾਂ ਬਾਜੂ ਆਲਰੇਡੀ ਕਟਿੰਗ ਕਰ ਰੱਖੀ ਆ। ਪ੍ਰੋਪਰ ਆਪਾਂ ਨੇ ਕਟਿੰਗ ਕੀਤੀ ਹੋਈ ਆ ਪਹਿਲਾਂ ਬਾਜੂ ਦੀ। ਤੇ ਸਭ ਤੋਂ ਪਹਿਲਾਂ ਆਪਾਂ ਨੇ ਬਾਜੂ ਦੀ ਆਪਣੇ ਸਿੱਧ ਪੁੱਠ ਦੇਖ ਲੈਣੀ ਆ ਕਿ ਸਿੱਧਾ ਪਾਸਾ ਜਾਂ ਆਪਣਾ ਬੈਕ ਪਾਸਾ ਕਿਹੜਾ ਵਾ। ਠੀਕ ਹੈ ਜੀ। ਤੇ ਇਸ ਤੋਂ ਬਾਅਦ ਆਪਾਂ ਨੇ ਉਹਨੂੰ ਕੀ ਕਰਨਾ, ਜੋ ਆਪਣੀ ਫਰੰਟ ਸਾਈਡ ਹੁੰਦੀ ਆ, ਦੇਖੋ ਜਿਹੜੀ ਆਪਣੀ ਫਰੰਟ ਸਾਈਡ ਹੁੰਦੀ ਆ, ਜਿੱਥੋਂ ਆਪਾਂ ਡਿਜ਼ਾਈਨਿੰਗ ਸਟਾਰਟ ਕਰਨੀ ਆ। ਤੇ ਇਸ ਨੂੰ ਪਹਿਲਾਂ ਆਪਾਂ ਬਾਜੂ ਨੂੰ ਚੰਗੀ ਤਰ੍ਹਾਂ ਖੋਲ ਲਿਆ ਜੀ, ਠੀਕ ਹੈ। ਤੇ ਜਿੰਨੇ ਤੁਸੀਂ ਲੈਂਥ ਵਗੈਰਾ ਰੱਖਣੀ ਬਾਜੂ ਤੁਸੀਂ ਆਪਦੇ ਹਿਸਾਬ ਨਾਲ ਰੱਖ ਸਕਦੇ ਆ। ਤੇ ਸੈਂਟਰ ਤੇ ਆਪਣੇ ਪਹਿਲਾਂ ਇਹਦੇ ਕਰੀਜ਼ ਬਣਾਈ ਹੋਈ ਆ, ਠੀਕ ਹੈ ਜੀ। ਤੇ ਕਰੀਜ਼ ਦੇ ਵਿੱਚੋਂ ਆਪਾਂ ਨੇ ਸਿੱਧਾ ਇੱਥੇ ਆਪਾਂ ਨੇ 1.5 ਇੰਚ ਦਾ, 1.5 ਇੰਚ ਦਾ ਆਪਾਂ ਨੇ ਸੈਂਟਰ ਵਿੱਚ ਇੱਥੇ ਕੱਟ ਲਗਾਉਣਾ। 1.5 ਇੰਚ ਰੱਖ ਲਿਆ ਜੀ। ਮਾਰਕਿੰਗ ਕਰ ਲਓ ਤੁਸੀਂ ਪਹਿਲਾਂ। ਤੇ ਇਹ ਆਪਾਂ ਤੁਸੀਂ ਫਰੰਟ ਸਾਈਡ ਦੇ ਵਿੱਚੋਂ ਇੱਥੋਂ ਕਟਿੰਗ ਕਰਨਾ, ਜਿਹੜੀ ਆਪਾਂ ਨੇ ਕਰੀਜ਼ ਬਣਾਈ ਹੋਈ ਸੀਗੀ।
ਠੀਕ ਹੈ ਜੀ। ਕੱਟ ਆਪਣੇ ਲਗਾ ਲਿਆ ਸੀਗਾ ਤੇ ਹੁਣ ਆਪਾਂ ਇਹਨਾਂ ਨੂੰ ਐਦਾਂ ਤਿਰਛੀ ਰੱਖਾਂਗੇ ਜੀ। ਦੋਨੇ ਸਾਈਡਾਂ ਤੁਹਾਨੂੰ ਦਿਖਾਉਣੇ ਜ਼ੂਮ ਕਰਕੇ। ਤਿਰਛੀ ਰੱਖਾਂਗੇ ਕਿ ਜਿਹਦੀ ਆਪਣੀ ਵੀ ਦੀ ਸ਼ੇਪ ਬਣ ਜੇ। ਤੇ ਜਿਹੜਾ ਆਪਾਂ ਨੇ ਕੱਟ ਲਗਾਇਆ ਸੀਗਾ ਤੇ ਆਪਾਂ ਸਿਰਫ ਇਕੱਲਾ ਕੱਟ ਹੀ ਲਗਾਉਣਾ। ਠੀਕ ਹੈ ਜੀ। ਆਹ ਕੱਪੜਾ ਆਪਣਾ ਅੰਦਰ ਇਹ ਚਲਾ ਗਿਆ ਤੇ ਇੱਥੇ ਆਪਾਂ ਨੇ ਕੱਟ ਲਗਾਇਆ ਸੀਗਾ 1.5 ਇੰਚ ਦਾ ਤੇ ਇਧਰੋਂ ਆਪਣੇ ਸ਼ੇਪ ਇਦਾਂ ਕਰ ਲਈ। ਤੇ ਹੁਣ ਆਪਾਂ ਇਹਦੀ ਜੋ ਪ੍ਰੈਸ ਕਰਾਂਗੇ, ਇਹ ਚੰਗੀ ਤਰ੍ਹਾਂ ਜੋ ਇਹਦੀ ਨਾ ਕਰੀਜ਼ ਵਗੈਰਾ ਬਣ ਜੇ। ਵੀ ਪ੍ਰੈਸ ਕਰਨੀ ਜ਼ਰੂਰੀ ਆ ਤੇ ਪ੍ਰੈਸ ਤੋਂ ਬਿਨਾਂ ਨਹੀਂ ਆਪਣਾ ਕੱਪੜਾ ਜੋ ਅੰਦਰ ਫੋਲਡ ਕਰਨਾ ਨਾ, ਉਹ ਸਹੀ ਨਹੀਂ ਰਹਿਣਾ ਹੈਗਾ। ਤੁਸੀਂ ਇਹ ਵਾਲਾ ਡਿਜ਼ਾਈਨ ਮਤਲਬ ਹਾਫ ਬਾਜੂ ਤੇ ਵੀ ਬਣਾ ਸਕਦੇ ਹੋ ਤੇ ਫੁੱਲ ਬਾਜੂ ਤੇ ਜ਼ਿਆਦਾ ਵਧੀਆ ਲੱਗਦਾ। ਫੁੱਲ ਹੋ ਗਈ ਜਾਂ ਆਪਣੀ ਮਤਲਬ ਪੌਣੇ ਇੰਚ, ਆਪਾਂ ਪੌਣੀ ਬਾਂਹ ਕਹਿ ਦਿੰਦੇ ਆ, ਤੇ ਉਹਨਾਂ ਦੇ ਡਿਜ਼ਾਈਨਿੰਗ ਬਹੁਤ ਸੋਹਣੀ ਬਣਦੀ ਆ। 1.5 ਇੰਚ ਦੀ ਆਪਾਂ ਨੇ ਕੱਟ ਲਗਾ ਕੇ ਦੇਖੋ ਇਹਨਾਂ ਨੂੰ ਇਹ ਵਾਲੀ ਸ਼ੇਪ ਦਿੱਤੀ ਆ ਤੇ ਬਾਕੀ ਤੁਸੀਂ ਆਹ ਕੱਪੜਾ ਆਪਣੇ ਅੰਦਰ ਫੋਲਡ ਕਰਤਾ, ਠੀਕ ਹੈ ਜੀ। ਦੇਖੋ, ਇਹ ਵਾਲੀ ਸ਼ੇਪ ਆਪਣੀ ਤਿਆਰ ਹੋ ਗਈ ਜੀ। ਤੇ ਹੁਣ ਆਪਾਂ ਇਹਦੇ ਵਿੱਚ ਕੋਈ ਵੀ ਤਰ੍ਹਾਂ ਦੇ, ਜਿਵੇਂ ਤੁਹਾਡਾ ਬਾਟਮ ਦਾ ਕੱਪੜਾ, ਸਲਵਾਰ ਦਾ, ਜਿਹੜੇ ਵੀ ਮਰਜ਼ੀ ਰੰਗ ਦਾ ਕੱਪੜਾ ਤੁਹਾਡਾ ਨਾ, ਤੁਸੀਂ ਸਲਵਾਰ ਦਾ ਕੱਪੜਾ ਵੀ ਲੈ ਸਕਦੇ ਹੋ। ਜੇ ਤੁਹਾਡਾ ਸਾਰਾ ਸੂਟ ਇੱਕੋ ਜਿਹਾ, ਤੁਸੀਂ ਇਹਦੇ ਵਿੱਚ ਮੈਚਿੰਗ ਕੰਟਰਾਸਟ ਵੀ ਬਣਾ ਸਕਦੇ ਹੋ। ਤੇ ਆਪਾਂ ਇਹਦੇ ਵਿੱਚ ਬਲੈਕ ਕੱਪੜਾ ਰੱਖਾਂਗੇ, ਬਲੈਕ ਕੱਪੜੇ ਆਪਾਂ ਇਸ ਦੇ ਡਿਜ਼ਾਈਨਿੰਗ ਕਰਾਂਗੇ, ਠੀਕ ਹੈ ਜੀ। ਇਹ ਬਲੈਕ ਕੱਪੜਾ ਆਪਣੇ ਕੋਲ ਵੈਲਵਟ ਦਾ ਕੱਪੜਾ, ਤੇ ਹੁਣ ਆਪਾਂ ਇਹਦੀ ਫੋਲਡਿੰਗ ਕਰਾਂਗੇ, ਇੱਕ ਰਫ ਪਹਿਲਾਂ ਸਿਲਾਈ ਲਗਾਵਾਂਗੇ। ਦੇਖੋ, ਆਪਾਂ ਪਹਿਲਾਂ ਇੱਕ ਕੱਚੀ ਸਿਲਾਈ ਲਗਾ ਲਾਂਗੇ। ਆਪਣੇ ਬਲੈਕ ਕੱਪੜੇ ਦੇ ਇੱਕ ਫੋਲਡਿੰਗ ਕਰ ਲਈ ਆ। ਕੱਚੀ ਸਿਲਾਈ ਲਗਾ ਕੇ ਆਪਣਾ ਜੋ ਕੱਪੜਾ ਨਾ ਦੋਨੋਂ ਸਾਈਡ ਇੱਕੋ ਜਿਹਾ ਫੋਲਡ ਹੋ ਗਿਆ, ਠੀਕ ਹੈ ਜੀ। ਤੇ ਹੁਣ ਆਪਾਂ ਇਹ ਵਾਲੇ ਕੱਪੜੇ ਦੇ ਨੀਚੇ ਇਹਨੂੰ ਇੱਦਾਂ ਰੱਖਾਂਗੇ। ਦੇਖੋ, ਆਪਾਂ ਨੇ ਕੱਟ ਲਗਾ ਕੇ ਕੋਈ ਆਪਣੇ ਸਿਲਾਈ ਨਹੀਂ ਲਗਾਈ, ਬਸ ਇਕੱਲੀ ਪ੍ਰੈਸ ਕੀਤੀ ਆ। ਦੇਖੋ, ਆਹ ਚੀਜ਼ ਆਪਾਂ ਨੇ ਪਹਿਲਾਂ ਫੋਲਡ ਕੀਤੀ ਸੀਗੀ, ਹੁਣ ਆਪਾਂ ਨੇ ਇਹਦੇ ਉੱਤੇ ਇੱਦਾਂ ਕੱਪੜਾ ਰੱਖ ਲਿਆ, ਠੀਕ ਹੈ ਜੀ। ਸਹਿਜ, ਬੇਟਾ, ਫੋਨ ਫੜੋ ਇੱਧਰ, ਇੱਦਾਂ ਰੱਖੋ। ਹਾਂਜੀ, ਸਾਨੂੰ ਵਿੱਚ ਨਾ ਜਦੋਂ ਆਪਾਂ ਸਿਲਾਈ ਵਗੈਰਾ ਕਰਦੇ ਆ ਨਾ, ਉਦੋਂ ਸਾਨੂੰ ਥੋੜ੍ਹੀ ਜਿਹੀ ਦਿੱਕਤ ਆਉਂਦੀ ਹੈ ਕੈਮਰੇ ਆਪਣੇ ਫਰੰਟ ਕੈਮਰਾ ਕਰਨ ਦੇ, ਇਸ ਕਰਕੇ ਅਸੀਂ ਵਿੱਚ ਦੀ ਥੋੜ੍ਹਾ ਜਿਹਾ ਬ੍ਰੇਕ ਲੈ ਲੈਂਦੇ ਹਾਂ, ਠੀਕ ਹੈ ਜੀ। ਦੇਖੋ, ਆਪਾਂ ਨੇ ਇਹ ਵਿੱਚ ਨੀਚੇ ਧਰ ਲਈ। ਤੁਸੀਂ ਇਹਦੇ ਨਾਲ ਤੁਸੀਂ ਸਲਵਾਰ ਦਾ ਕੋਈ ਵੀ ਕੱਪੜਾ ਲੈ ਸਕਦੇ ਹੋ ਮੈਚਿੰਗ ਦਾ। ਜੇ ਤੁਹਾਡਾ ਸਾਰਾ ਸੂਟ ਇੱਕੋ ਜਿਹਾ, ਤੁਸੀਂ ਕੰਟਰਾਸਟ ਵੀ ਕਰ ਸਕਦੇ ਹੋ। ਤੇ ਹੁਣ ਆਪਾਂ ਇਹਦੇ ਵਿੱਚ ਦੀ ਲੈਸ ਰੱਖਾਂਗੇ। ਦੇਖੋ, ਆਪਾਂ ਇਹ ਕਲਰ ਦੀ ਜਿਗ ਜੈਗ ਦੀ ਸਕਿਨ ਟੋਨ ਦੀ ਲੈਸ ਵੀ ਲਗਾਵਾਂਗੇ।
ਤੇ ਤੁਸੀਂ ਇਹ ਚੀਜ਼ ਦਾ ਧਿਆਨ ਰੱਖਣਾ ਜੀ, ਨਾ ਤੁਸੀਂ ਕੱਪੜਾ ਹੇਠਾਂ ਵਾਲਾ, ਨੀਚੇ ਵਾਲਾ ਕੱਪੜਾ ਖਿੱਚਣਾ, ਨਾ ਤੁਸੀਂ ਉੱਪਰਲਾ ਬਾਜੂ ਵਾਲਾ ਕੱਪੜਾ ਖਿੱਚਣਾ। ਤੇ ਤੁਸੀਂ ਇਕੱਲੀ ਜੇ ਲੈਸ ਥੋੜ੍ਹੀ ਜਿਹੀ ਆਪਾਂ ਮਾਮੂਲੀ ਜਿਹੀ ਖਿੱਚ ਸਕਦੇ ਹਾਂ, ਉਹ ਵੀ ਇੱਦਾਂ ਕਿ ਆਪਣੇ ਜੋ ਨਾ ਲੈਸ ਢਿੱਲੀ ਨਾ ਰਹੇ। ਲਓ ਜੀ, ਆਪਾਂ ਸੈਂਟਰ ਤੱਕ ਸਿਲਾਈ ਲਗਾ ਲਈ ਹੈ। ਲਓ ਜੀ, ਚੈੱਕ ਕਰੋ ਤੁਸੀਂ, ਸਿੰਪਲ ਸੋਬਰ ਆ ਤੇ ਓਨਲੀ ਆਪਾਂ ਨੇ ਇੱਕ ਸਿਲਾਈ ਲਗਾਈ ਹੈ ਜੀ। ਦੇਖੋ, ਇਹ ਵਾਲੀ ਸਿਲਾਈ ਲਗਾਈ ਹੈ ਤੇ ਆਪਾਂ ਪਹਿਲਾਂ ਕੱਟ ਲਗਾਇਆ, ਜਿਵੇਂ ਤੁਹਾਨੂੰ ਪਹਿਲਾਂ ਦਿਖਾਇਆ ਲਾਈਵ ਦੇ ਵਿੱਚ। ਤੇ ਇੱਕ ਸਿਲਾਈ ਦੇ ਨਾਲ ਦੇਖੋ, ਆਪਾਂ ਨੇ ਨਾ ਤਾਂ ਕੱਪੜਾ ਅਟੈਚ ਕੀਤਾ ਨਾਲ ਤੇ ਨਾਲ ਆਪਾਂ ਨੇ ਲੈਸ ਦੇਖੋ ਵਿੱਚ ਜੁਆਇਨ ਕੀਤੀ ਹੈ। ਤੇ ਬਹੁਤ ਹੀ ਹਨਾ ਸੋਹਣਾ ਲੱਗਦਾ ਵਾ ਇਦਾਂ ਦਾ ਜੋ ਆਪਣਾ ਡਿਜ਼ਾਈਨ ਆਪਾਂ ਨੇ ਤਿਆਰ ਕੀਤਾ ਵਾ। ਤੇ ਆਪਣਾ ਇੱਕ ਡੈਮੋ ਸੀਗਾ ਜੀ, ਸਿੰਪਲ ਸੋਬਰ ਹੈ ਤੇ ਨਾ ਹੀ ਕੋਈ ਜ਼ਿਆਦਾ ਇਸ 'ਤੇ ਮਿਹਨਤ ਲੱਗੀ ਆਪਣੀ, ਤੇ ਨਾਲੇ ਬਿਲਕੁਲ ਨਵਾਂ ਜਿਹਾ ਟ੍ਰੈਂਡ ਆ। ਤੇ ਤੁਸੀਂ ਇਹ ਵਾਲੀ ਚੀਜ਼ ਤੇ ਤੁਸੀਂ ਬਟਨ ਵਗੈਰਾ ਵੀ ਲਗਾ ਸਕਦੇ ਹੋ ਸੈਂਟਰ 'ਚ।
ਜਾਂ ਬਟਨ ਕੋਈ ਜਾਂ ਮਤਲਬ ਆਪਣੇ ਕੋਈ ਹੋਰ ਵੀ ਇੱਦਾਂ ਦੀ ਕੋਈ ਚੀਜ਼ ਲਗਾ ਸਕਦੇ ਹੋ ਹਨਾ, ਜਿਹੜਾ ਅੱਜ ਕੱਲ੍ਹ ਮਾਰਕੀਟ ਵਗੈਰਾ 'ਚ ਮਿਲਦੇ ਨੇ। ਠੀਕ ਹੈ ਜੀ। ਆਹ ਵਾਲੇ ਸੈਂਟਰ ਵਿੱਚ ਤੁਸੀਂ ਇੱਥੇ ਦੋ ਬਟਨ ਵੀ ਲਗਾ ਸਕਦੇ ਹੋ, ਚਾਹੇ ਜਿਵੇਂ ਸਟੋਨ ਵਗੈਰਾ ਮਿਲ ਜਾਂਦੇ ਨੇ, ਤੇ ਇਹ ਨਾ ਥੋੜ੍ਹਾ ਜਿਹਾ ਆਪਣੇ ਫਰੰਟ ਚੀਜ਼ ਹੈ ਜਿਹੜੀ ਇਹ ਹਾਈਲਾਈਟ ਹੋ ਜੂਗੀ। ਤੇ ਇੱਦਾਂ ਦੇ ਹੀ ਤੁਸੀਂ ਮਤਲਬ ਡਿਜ਼ਾਇਨਿੰਗ ਤੁਸੀਂ ਆਪਣੇ ਪੈਂਟ ਪਲਾਜੋ ਤੇ ਵੀ ਕਰ ਸਕਦੇ ਹੋ ਜੀ। ਦੇਖੋ, ਬਾਜੂ ਦਾ ਤਾਂ ਹੋ ਹੀ ਗਿਆ, ਤੇ ਪੈਂਟ ਪਲਾਜੋ ਤੇ ਵੀ ਬਹੁਤ ਸੋਹਣੀ ਇਦਾਂ ਦੀ ਜੋ ਫਿਨਿਸ਼ਿੰਗ ਆਉਂਦੀ ਹੈ ਹਨਾ। ਨਾਲੇ ਦੇਖੋ ਸਿੰਪਲ ਸੋਬਰ ਜਿਹਾ, ਨਾਲੇ ਆਪਣਾ ਜੋ ਸੂਟ ਹੁੰਦਾ ਉਹ ਹਾਈਲਾਈਟ ਹੋ ਜਾਂਦਾ ਵਾ। ਤੇ ਇਹ ਵਾਲਾ ਤੁਸੀਂ ਮਤਲਬ ਜਿਹੜਾ ਆਪਾਂ ਨੇ ਕੱਟ ਲਗਾਇਆ ਸੀ ਇੱਥੋਂ 1.5 ਇੰਚ ਦਾ, ਤੇ ਤੁਸੀਂ ਇਹ ਵੱਧ ਵੀ ਕਰ ਸਕਦੇ ਹੋ, 2 ਇੰਚ, 3 ਇੰਚ, ਇਹ ਤੁਹਾਡੀ ਆਪਦੀ ਚੁਆਇਸ ਹੈ, ਤੁਸੀਂ ਜ਼ਿਆਦਾ ਵੀ ਕਰ ਸਕਦੇ ਹੋ। ਤੇ ਵੈਸੇ ਆਪਾਂ ਨੂੰ ਇੰਨਾ ਕੁ ਸੋਹਣਾ ਲੱਗਿਆ ਤੇ ਇਸ ਕਰਕੇ ਆਪਣੇ ਇੰਨੀ ਚੀਜ਼ ਦੇ ਹਿਸਾਬ ਨਾਲ ਬਣਾਇਆ ਵਾ। ਜੇ ਤੁਹਾਨੂੰ ਸਾਡਾ ਇਹ ਵਾਲਾ ਬਾਜੂ ਦਾ ਡਿਜ਼ਾਇਨਿੰਗ ਸੋਹਣਾ ਲੱਗਿਆ, ਡਿਜ਼ਾਈਨ ਸੋਹਣਾ ਲੱਗਿਆ, ਤੇ ਤੁਸੀਂ ਲਾਈਕ ਜ਼ਰੂਰ ਕਰਿਓ ਜੀ, ਅੱਗੇ ਸ਼ੇਅਰ ਕਰਿਓ। ਤੇ ਅੱਗੇ ਤੋਂ ਵੀ ਤੁਹਾਨੂੰ ਵਧੀਆ ਵਧੀਆ ਆਪਣੇ ਜੋ ਬਾਜੂ ਦੇ ਡਿਜ਼ਾਈਨ ਹੁੰਦੇ ਨੇ, ਸੌਖੇ ਤਰੀਕੇ ਦੇ ਨਾਲ, ਕਿ ਜ਼ਿਆਦਾ ਮਤਲਬ ਟਾਈਮ ਨਾ ਲੱਗੇ, ਸੌਖੇ ਤਰੀਕੇ ਦੇ ਨਾਲ ਤੁਹਾਨੂੰ ਜਿਹੜੇ ਹੁੰਦੇ ਨੇ, ਤੁਹਾਡੇ ਨਾਲ ਜ਼ਰੂਰ ਅਸੀਂ ਸਾਂਝੇ ਕਰਿਆ ਕਰਾਂਗੇ ਜੀ ਲਾਈਵ ਦੇ ਵਿੱਚ। ਤੇ ਬਾਕੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਸਾਡੇ ਲਾਈਵ ਦੇ ਵਿੱਚ ਹਾਜ਼ਰੀ ਲਗਾਉਣ ਤੇ। ਤੇ ਅੱਗੇ ਤੋਂ ਵੀ ਤੁਸੀਂ ਸਾਡੇ ਲਾਈਵ ਦੇ ਵਿੱਚ ਜ਼ਰੂਰ ਹਾਜ਼ਰੀ ਲਗਾਇਆ ਕਰੋ ਜੀ। ਤੇ ਮਿਲਾਂਗੇ ਅਗਲੇ ਲਾਈਵ ਦੇ ਨਾਲ ਜੀ। ਅੱਜ ਦਾ ਲਾਈਵ ਆਪਣਾ ਇੱਥੇ ਹੀ ਸਮਾਪਤ ਹੁੰਦਾ। ਓਕੇ ਜੀ।